ਨੰਨੂ ਕੁਮਾਰੀ ਆਪਣੇਆਂ ਤੋਂ ਵਿਛੜ ਗਈ ਜਨ। ਕਿਵੇਂ ਆਈ ਇੱਥੇ? ਕੌਣ ਛੱਡ ਕੇ ਗਿਆ? ਇਹ ਸਾਰੇ ਸਵਾਲ ਨੇ। ਪਰ ਨੰਨੂ ਕੁਮਾਰੀ ਦੀ ਹਾਲਤ ਆ ਜਿਹੜੀ ਉਹ ਤੁਹਾਡੇ ਸਾਹਮਣੇ ਆ। ਦੇਖੋ ਅਜੇ ਤਹਰੇ ਕੱਪੜੇ ਲੀਡੇ ਸਾਪ ਪਾਏ ਹੋਏ ਆ ਜਿਹੜੇ ਵੀਰ ਸਾਡੇ ਕੋਲੇ ਛੱਡ ਕੇ ਗਏ ਆ ਉਹ ਦੱਸਦੇ ਇਹਨੂੰ ਕੁੱਤਿਆਂ ਨੇ ਖਾ ਜਾਣਾ ਸੀ ਵਿਚਾਰੀ ਨੂੰ ਕੁੱਤਿਆਂ ਨੇ। ਕਿੰਨੀਆਂ ਤਾਂ ਸਾਂਝੀਆਂ ਹੁੰਦੀਆਂ ਹਨ। ਇਹ ਪ੍ਰਦੇਸਣਤੀ ਪਤਾ ਨਹੀਂ ਕਿਵੇਂ ਕਿੱਦਾਂ ਕਿੱਥੋਂ ਘੁੰਮਦੀ ਘਮੌਂਦੀ ਉੱਥੇ ਕੂਮ ਕਲਾਂ ਖੁਰਦ ਕੂਮ ਖੁਰਦ ਪਿੰਡ ਪਹੁੰਚੀ ਤੇ ਉੱਥੇ ਕੁੱਤੇ ਮਗਰ ਪੈ ਗਏ ਹੱਡਾ ਰੋੜੀ ਦੇ ਤੁਹਾਰੇ ਪਿਤਾ ਜੀ ਕਾ ਨਾਮ ਕਿਆ ਹੈ ਰਾਜੇਂਦਰ ਰਾਜੇਂਦਰ ਔਰ ਤੁਹਾਰੇ ਦਾਦਾ ਜੀ ਕਾ ਨਾਮ ਕਿਆ ਹੈ ਗਾਂਗੂ ਗਾਂਗੂ ਦਾਦੀ ਉਹ ਮੋਰਲਾ ਮੋਰਲਾ ਤਾਂ ਮਾਂ ਕਾ ਨਾਮ ਕਿਆ ਮਾਂ

खाना खा लिया हैं है? खा लिया है? चल आज करते हैं पता आपका घर कहाँ पे ठीक है क्या तो कह रहा हो सरदार मेरा पता है यार वो के ये गांव अपना ये सारसा नमस्ते बहन जी तुम्हारा नाम क्या है बहन कुमारी। कुमारी। जी ननकुमारी ननकुमारी तुम्हारे पिताजी का नाम क्या है राजेंद्र राजेंद्र और तुम्हारे दादाजी का नाम क्या है गांगू गांगू दादी मोरल माँ हमारा। का नाम क्या है माँ का राम रनी गांव का नाम क्या है तुम्हारी बांकीपुरा बाकीपुरा जिला कौन सा पड़ता है रपोली में घोर है रपोली में जिला गांव शहर कौन सा पड़ता है सिटी स्टेशन कौन सा पड़ता है स्टेशन बिहार में छे क्या बिहार में छे बिहार में है ठीक है शहर का नाम क्या है बिहार में वतराठी कालकाठी खा वतराठी तुम्हारे गांव का नाम क्या बोला आंटी के घर तुम तो अंटी के घर तू चप्पल गोंद तुम्हारे पिताजी क्या काम करते हैं में काम करते हैं तवाखुनो काम तो वहां चले काम करते हैं और जो तुम्हारा गांव है गांव का नाम क्या है गांव कल्याण का नाम क्या है जिला है तुझमें जिला जिला क्या नाम है बांकीपुर क्या है मतिमार हैं मतिमार ठीक तुम्हारा शादी हुआ है शादी हुआ है सात श्रवा देते शादी हुआ बच्चे हैं तुम्हारे बच्चे हाँ। बच्चे नहीं तुम्हारे पति का नाम क्या है समोद ओदन हैं ससुराल कहां पे है तुम्हारा हैं

जो में बसाती हूँ लो भाई के भाई के बच्चे हैं? ना। नहीं है। बहन की? सरकबानी के वो तो नाम सीवान होबीपा सिटी नाम। तुम्हारा नाम पूरा क्या नाम है पूरा? सीवान होबीपा सिटी आओ सिटी आओ। तुम्हारा नाम पूरा क्या है? ननु कुमारी है। नन� कुमारी है। तुम पढ़ाई किया है? स्कूल गई नहीं अपना नाम लिखना आता है नहीं लिखना आता है घर जाना चाहती हो घर जाना है घर जावे कैसे जावेगा से. से। से। किधर से जाना पड़ेगा पता है कुछ रपौली वहाँ रुपली उतर जाओगी रुपौली से कैसे घर जाएगी पैदल जाएगी या बस जाएगी या ट्रेन जाएगी बस जाती है ਰੇ ਪੁਲਿਸ ਬਸ ਜਾਏਗੀ ਕਹਾਂ ਕੀ ਬਸ ਚੜੇਗੀ ਰੁਕੋ ਈ ਦੇਖੋ ਰੇ ਪੁਲਿਸ ਕਹਾਂ ਕੀ ਬਸ ਚੜੋਗੀ ਗਈ ਦੇਖੋ ਵਿਭਾਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੀ ਇਹ ਕਿਸੇ ਮਾਂ ਦਿੱਤੀ ਕਿਸੇ ਬਾਪ ਦਿੱਤੀ ਆ ਕਿਸੇ ਭੈਣ ਦੀ ਜਾਂ ਕਿਸੇ ਭਰਾ ਦੀ ਭੈਣ ਆ ਹੋ ਸਕਦਾ ਇਹਦੇ ਬੱਚੇ ਵੀ ਹੁਣ ਕਿਸੇ ਦੀ ਮਾਂ ਵੀ ਹੋਵੇ ਪਰ ਇਹ ਪੂਰੀ

ਸਦਾ ਕਾਮ ਤਰਵਾ ਘਰ ਤੇਰੇ ਕੋ ਤੇਰੇ ਕੋ ਕਿਸ ਨਾਮ ਤੇ ਬੁਲਾਤੇ ਘਰ ਤੇ ਨਨੁਕੁਮਾਰੀ ਬੋਲਤੇ ਸਾਰੇ ਇਹ ਨਨੂ ਐਸੇ ਬੋਲਤੇ ਹੂੰ ਤੇ ਇਹ ਨਨੁਕੁਮਾਰੀ ਆਪਣੇਆਂ ਤੋਂ ਵਿਛੜ ਗਈ ਐ ਨਾ ਕਿਵੇਂ ਆਈ ਇੱਥੇ ਕੌਣ ਛੱਡ ਕੇ ਗਿਆ ਇਹ ਸਾਰੇ ਸਵਾਲ ਨੇ ਪਰ ਨਨੁਕੁਮਾਰੀ ਦੀ ਹਾਲਤ ਆ ਜਿਹੜੀ ਉਹ ਤੁਹਾਡੇ ਸਾਹਮਣੇ ਆ ਦੇਖੋ ਹੇ ਤੇਰੇ ਕੱਪੜੇ ਲੀਡੇ ਸਾਪ ਪਏ ਹੋਏ ਆ ਜਿਹੜੇ ਵੀਰ ਸਾਡੇ ਕੋਲੇ ਛੱਡ ਕੇ ਗਏ ਆ ਉਹ ਦੱਸਦੇ ਇਹਨੂੰ ਕੁੱਤਿਆਂ ਨੇ ਖਾ ਜਾਣਾ ਸੀ ਵਿਚਾਰੀ ਨੂੰ ਕੁੱਤਿਆਂ ਨੇ ਆਪਾਂ ਵੀਰੇ ਨਾਲ ਵੀ ਗੱਲ ਕਰਦੇ ਆ ਗੁਰਪ੍ਰੀਤ ਹੈਲੋ ਸਤਿ ਸ੍ਰੀ ਅਕਾਲ ਜੀ ਗੁਰਪ੍ਰੀਤ ਵੀਰੇ ਇੱਕ ਕੁੜੀ ਜਿਹੜੀ ਆ ਇਹ ਕਿੱਥੇ ਮਿਲੀ ਤੁਹਾਨੂੰ ਨੰਨੂ ਕੁਮਾਰੀ ਜੀ ਜਿਹਨੇ ਆਪਾਂ ਨੂੰ ਨੰਨੂ ਕੁਮਾਰੀ ਨਾ ਪਰसों ਆਪਣੇ ਪਿੰਡ ਕੂਮ ਮਿਲੀ ਸੀਗੀ ਕੂਮ ਛੋਟੀ ਕੂਮ ਆ ਹਾਂਜੀ ਛੋਟੀ ਗੋਮਾ ਛੋਟੀ ਗੋਮ ਨੇ ਹੈ ਛੜਕ ਤੇ ਇੱਕ ਜੀ ਬੱਦੀ ਸੀ ਜਿਹਦੇ ਪਿੱਛੇ ਨਾ ਹੱਡਾ ਰੋੜੀ ਦੇ ਕੁੱਤੇ ਪੈ ਗਏ ਅੱਛਾ ਤੇ ਇਹਨਾਂ ਨੇ ਨਾ ਜਿਹੜੇ ਕੁੱਤੇ ਪੈ ਗਏ ਤਾਂ ਇਹਨਾਂ ਪੱਜੀ ਆਉਂਦੀ ਆਉਂਦੀ ਆਪਣੇ ਖੇਤਾਂ ਵਾਲੇ ਰਾਹ ਤੇ ਚੱਲ ਗਈ ਤੇ ਉਹ ਤੇ ਰਾਹ ਤੇ ਆਪਣਾ ਘਰ ਅੱਛਾ ਕੁੱਤੇ ਬਹੁਤ ਹੀ ਜ਼ਰਾ ਮੋਹਣ ਲੱਗੇ ਤੇ ਖਾਦੋ ਸਾਹਮਣੇ ਬਾਹਰ ਨਿਕਲ ਕੇ ਦੇਖਿਆ ਫਿਰ ਕਿਤੇ ਪਾਸ ਰਹੇ ਨੇ ਕਿ ਲਾਤ ਉਹ ਖੇਤ ਦੇ ਜਿੱਥੇ ਜਗਾ ਮੁੱਕ ਜਾਂਦੀ ਆ ਉਹ ਤੇ ਆਪਣੇ ਖੇਤ ਆ ਫਿਰ ਉਹ ਬੈਣੀ ਬਾਹਰ ਨਿਕਲ ਕੇ ਦੇਖਦਾ ਕਿ ਨਾ ਕੁੜੀ ਐ ਇਹਨੂੰ ਬਲਾਹ ਆਤ ਮਾਰਦੀ ਇਹ ਹਾਕ ਮਾਰ ਕੇ ਆਪਣੇ ਘਰੇ ਗਏ ਤੇ ਬਹੁਤ ਗੱਲਾਂ ਕੀਤੀ ਮਕਰੀਮ ਜੀ ਦਾ ਜਿਹੜਾ ਉਹ ਮੇਰੇ ਇੱਥੇ ਆ ਕੇ ਇਹਨੂੰ ਪੁੱਛਿਆ ਕੁੜੀ ਨੂੰ ਕਿ ਕਿੱਥੋਂ ਆਈਆਂ ਇਹ ਉਹ ਕੁਦਰਤ ਰੱਬੀਆ ਰੱਬੀਆ ਬੋਲ ਰਹੀ ਸੀ ਤੇ ਅਸੀਂ ਹੁਣ ਕੇ ਕਿੰਨੇ ਆਪਣਾ ਪਿੰਡ ਨਾਲ ਰੈਫਰ ਵੇਟ ਆ ਹੂੰ ਅੱਜ ਜਿਹੜੇ ਰੈਫਰ ਵੇਟ ਚਲੇਗੀ ਜੇ ਉੱਥੇ ਉਸੇ ਟਾਈਮ ਆ 9:30 10 ਵਜੇ ਦਾ ਟਾਈਮ ਸੀ ਇਹਨੂੰ ਰੈਫਰ ਵੇਟ ਲੈ ਗਏ ਕਿਉਂਕਿ ਸਾਰੇ ਕਿੰਨੇ ਵੀ ਪਰਦੇਸੀ ਲੋਕ ਰਹਿੰਦੇ ਸੀ ਉਹਨਾਂ ਦੇ ਘਰਾਂ 'ਚ ਪਤਾ ਕੀਤਾ ਤੇ ਉੱਥੇ ਆਪਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਉਹ ਹਰ ਇੱਕ ਬੰਦਾ ਕਹਿੰਦਾ ਜੀ ਸਾਡੀ ਸਾਡੀ ਹੂੰ ਫਿਲਹਾਲ ਅਸੀਂ 8:11 ਦਾ ਟਾਈਮ ਹੋਣਾ ਤੇ ਉਹ ਫੋਟੋ ਖਿੱਚ ਲੋ ਲੈ ਮਾ ਅੱਛਾ ਤੇ ਤੁਸੀਂ ਆਪੇ ਵੀ ਕੰਪਲੇਂਟ ਲਖਾਈ ਸੀ ਕਿ ਇਹਦਾ ਸਾਨੂੰ ਇਹ ਕੁੜੀ ਜੜੀ ਆ ਹੂੰ ਇਹ ਆਹ ਨਾਲ ਜੜੀ ਆ ਤੇ ਵੀਰੋਂ ਕੁਝ ਕਰੋ ਇਹ ਕਹੇਗੀ ਤੁਸੀਂ ਅਸੀਂ ਹੁਣ ਤਾਂ ਫਿਲਹਾਲ ਕੁਝ ਨਹੀਂ ਕਰ ਸਕਦੇ ਸਾਡੇ ਕੋਲ ਲੇਡੀ ਕਨਸਟੇਬਲ ਵੀ ਹੈ ਨਹੀਂ ਜੀ ਜੇ ਤੁਸੀਂ ਇਹ ਰਾਤ ਨੂੰ ਜਾਤੇ ਹੋ ਆਸ਼ਰਮ ਛੱਡ ਦਿਓ ਜਾਂ ਤੁਸੀਂ ਆਪਣੇ ਕੋਲੇ ਰੱਖ ਲਓ ਕਿ ਇਹਦੀ ਮਾਰਨਿੰਗ ਜਿਹੀ ਕਰਾਂਗੇ ਅਤੀ ਦੇ ਤਰ੍ਹਾਂ ਮੈਂ ਇਹ ਇਹ ਕਹਿਣਾ ਨਾ ਕਿ ਜਿਹੜੇ ਜਿਹੜੇ ਨਾ ਹੋਰ ਪਰਦੇਸੀ ਲੋਕੀ ਆਪਣੇ ਏਅਰ ਬਾਈਸ ਤੇ ਛਾ ਛੁਗਿਆ ਬੈਠੀਆਂ ਬਹੁਤ ਹਾਂ ਜਿਹੜੀਆਂ ਮੰਦਿਆਲ ਕਿੰਨੇ ਵੀ ਸੀ ਉਹ ਫਿਰ ਸਾਰੇ ਡੇੜਿਆਂ ਦੀ ਕੱਤਗੀ ਸ਼ਾ ਮੈਂ ਬਣੀ ਰੱਤੀਪੁਰ ਤੱਕ ਮਾਚਵੜਾ ਸਾਹਿਬ ਤੋਂ ਅੱਗੇ ਰੱਤੀਪੁਰ ਹੈ ਨਾ ਰੱਤੀਪੁਰ ਦਾ ਕੰਮ ਕੀਤਾ ਕਿ ਹਾਂ ਵੀ ਕਿਸੇ ਨੇ ਮੈਨੂੰ ਕਿਹਾ ਤਾਂ ਕਿ ਉਹ ਗੁਰੂਗ੍ਰਾਮ ਪੈਂਦਾ ਸੀ ਉਸਕੇ ਯਾਨੀ ਕਿ ਉਹ ਤੋਂ ਕਿਸੇ ਤੋਂ ਪਤਾ ਨਹੀਂ ਲੱਗਿਆ ਕਿਸੇ ਨੂੰ ਤਾਂ ਨਹੀਂ ਪਤਾ ਲੱਗਿਆ ਉਹਦਾ ਟੈਲੀਫੋਨ ਕੀਤਾ ਟੈਮਾ ਕੰਟੈਕਟ ਜਦ ਹੀ ਤੁਹਾਡੇ ਕੋਲ ਇੱਥੇ ਮੈਂ ਅਕਮ ਕੇ ਨੂੰ ਕਰਾਉਂਦਾ ਚਲੋ ਗੁਰਪ੍ਰੀਤ ਬਹੁਤ ਚੰਗਾ ਕੀਤਾ ਛੋਟੇ ਵੀਰ ਤੋਂ ਇਹਦਾ ਸਾਥ ਨਹੀਂ ਛੱਡਿਆ ਵਿਚਾਰੀ ਦਾ ਨਹੀਂ ਤਾਂ ਕਈ ਬੰਦੇ ਦੇਖਦੇ ਆਂ ਪਾਸੇ ਹੋ ਜਾਂਦੇ ਆ ਲੈ ਕਹਿੰਦਾ ਆਪਾਂ ਨੂੰ ਕੀ ਨਾ ਹੈਗਾ ਇੱਕ ਤਾਂ ਇਹ ਸੀ ਦੇ ਦੇ ਹੂੰ ਜਿਵੇਂ ਆਪਣੇ ਭੈਣਾਂ ਦੀ ਸੀ ਤੀਜਾ ਅੱਜ ਕੱਲ ਦਾ ਮਾਹੌਲ ਇੰਨਾ ਤਾਂ ਗਲਤ ਚੱਲ ਰਿਹਾ ਕਿਦਾ ਤਾਂ ਨਹੀਂ ਮੈਂ ਸਾਥ ਛੱਡਿਆ ਬਹੁਤ ਚੰਗਾ ਕੀਤਾ ਇਹ ਵੀ ਸੋਚਿਆ ਸੀ ਮੈਂ ਕਿ ਯਾਰ ਇਹ ਨਾ ਕੁਝ ਬਣਿਆ ਨਾ ਪੈਂਟੋਪ ਦਾ ਜਿਹੜਾ ਬਿਹਾਰ ਕੀ ਪੈਂਦਾ ਸੀ ਇਹ ਹੂੰ ਮੈਂ ਉਹਦੇ ਉੱਥੇ ਵੀ ਲੈ ਜਾਵਾਂ ਨੇ ਬਹੁਤ ਚੰਗਾ ਕੀਤਾ ਗੁਰਪ੍ਰੀਤ ਹੁਣ ਇਹ ਦੱਸ ਰਹੀ ਐ ਜਿੰਨਾ ਕਿ ਐਡਰੈਸ ਆ ਪੈਰੀ ਹੁਣ ਵੀਡੀਓ ਸ਼ੇਅਰ ਕਰਦੇ ਆ ਵਾਹਿਗੁਰੂ ਕਿਰਪਾ ਕਰਨਗੇ ਤੂੰ ਦੇਖੀ ਇੱਕ ਅੱਦੇ ਦਿਨ ਚੀ ਦਾ ਘਰ ਲੱਭ ਜਾਣਾ ਇਹ ਵੀਰਾ ਗੁਰਪ੍ਰੀਤ ਆ ਹਨ ਜਿਹੜਾ ਤੁਸੀਂ ਦੇਖ ਵੀ ਰਹੇ ਹੋ ਵੀਡੀਓ ਚ ਉਹੀ ਵੀਰ ਛੱਡ ਕੇ ਗਏ ਆ ਸਾਡੇ ਕੋਲੇ ਤਿੰਨ ਹੁਣ ਤਿੰਆਂ ਤਾਂ ਸੰਝੀਆਂ ਹੁੰਦੀਆਂ ਹਨ ਕਿ ਪ੍ਰਦੇਸਾਂ ਦੀ ਪਤਾ ਨਹੀਂ ਕਿਵੇਂ ਕਿੱਦਾਂ ਕਿੱਥੋਂ ਘੁੰਮਦੀ ਕਮਾਉਂਦੀ ਉੱਥੇ ਕੂਮ ਕਲਾਂ ਖੁਰਦ ਕੂਮ ਖੁਰਦ ਪਿੰਡ ਪਹੁੰਚੀ ਤੇ ਉੱਥੇ ਕੁੱਤੇ ਮਗਰ ਪੈ ਕੇ ਹੱਡਾ ਰੋੜੀ ਦੇ ਤੇ ਉਹ ਕੁੱਤਿਆਂ ਨੇ ਵੀ ਆਪਣਾ ਕੰਮ ਕੀਤਾ ਅਸਲ ਜੀ ਸਹੀ ਦੇਖਿਆ ਜਾਵੇ ਕੁੱਤਿਆਂ ਨੇ ਆਪਣਾ ਫਰਜ਼ ਨਿਭਾਇਆ ਜੇ ਕੁੱਤੇ ਮਗਰ ਨਾ ਪੈਂਦੇ ਸ਼ਾਇਦ ਉਹ ਪਰਿਵਾਰ ਜਿਹੜਾ ਇੱਥੇ ਛੱਡ ਕੇ ਗਿਆ ਉਹ ਦੇਖ ਹੀ ਨਾ ਪਾਉਂਦਾ ਕੁੱਤਿਆਂ ਦੇ ਮਗਰ ਪੈਣ ਨਾਲ ਉਹਨਾਂ ਦੀ ਧਿਆਨ ਦੇ ਵਿੱਚ ਆਈ ਵੀ ਇਹ ਕੁੜੀ ਨੂੰ ਪੁੱਤੇ ਪਏ ਹੋਏ ਹੱਡਾ ਰੋੜੀ ਦੇ ਤੇ ਉੱਥੋਂ ਫਿਰ ਉਹ ਵੀਰ ਇਹਨੂੰ ਆਪਣੇ ਘਰੇ ਲੈ ਕੇ ਗਿਆ ਫਿਰ ਉਹ ਤੋਂ ਥਾਣੇ ਲੈ ਕੇ ਗਿਆ ਫਿਰ ਥਾਣੇ ਤੋਂ ਫਿਰ ਉਹਨੇ ਆਲੇ-ਦਾਲੇ ਸਾਰੇ ਝੁੱਗੀਆਂ ਝੌਂਪੜੀਆਂ 'ਚ ਪਤਾ ਕੀਤਾ ਉਹ ਇਹ ਲੋਗ ਲਈ ਪੁੱਛਿਆ ਥਾਣਾ ਕਿਤੋਂ ਵੀ ਨਹੀਂ ਪਤਾ ਲੱਗਿਆ ਫਿਰ ਉਹ ਇੱਥੇ ਲੈ ਕੇ ਆਇਆ ਹੈ ਨਾ ਇਸ ਤਰ੍ਹਾਂ ਕਈ ਵਾਰੀ ਦੇਖੋ ਜੇ ਆਪਾਂ ਇਹਦੇ ਉਲਟ ਚੀਜ਼ ਦੇਖਦੇ ਆ ਨਾ ਆਪਾਂ ਆਪਾਂ ਉਹੀ ਦੇਖਦੇ ਆ ਜੋ ਆਪਾਂ ਦੇਖਣਾ ਚਾਹੁੰਦੇ ਆ ਆਪਾਂ ਉਹਦਾ ਦੂਸਾ ਪਾਸਾ ਨਹੀਂ ਦੇਖਦੇ ਅੱਜ ਸੁਪਨਿਆਂ ਦੇ ਘਰ ਤੇ ਐਡੀ ਬਿਲਡਿੰਗ ਬਣੀ ਆ 800 ਤੋਂ ਵੱਧ ਅਸੀਂ ਮੈਂਬਰ ਇੱਥੇ ਰਹਿੰਦੇ ਆ ਲੋਕ ਸਾਨੂੰ ਐਪਰੀਸ਼ੀਏਟ ਕਰਦੇ ਵੀ ਅਸੀਂ ਬਹੁਤ ਸੋਹਣੀ ਸੇਵਾ ਕਰਦੇ ਆ ਅਸੀਂ ਤਾਂ ਚੋਰ ਚੱਕੇ ਸੀ ਅਸੀਂ ਤਾਂ ਪਾਪੀ ਸੀ ਕਲਜੁਗੀ ਸੀ ਅਸਲੀ ਸੇਵਾ ਤਾਂ ਕੀਤੀ ਬਾਪੂ ਕੇਸਰ ਸਿੰਘ ਢਾਲੀਵਾਲ ਨੇ ਜਿਨੇ ਆਪਦੇ ਕੀੜੇ ਪਵਾਏ ਜੇ ਬਾਪੂ ਦੇ ਕੀੜੇ ਨਾ ਪੈਂਦੇ ਤਾਂ ਇਹ ਸੇਵਾ ਨਹੀਂ ਸੀ ਸ਼ੁਰੂ ਹੋਣੀ ਬਾਪੂ ਨੇ ਇਹ ਸੇਵਾ ਨੂੰ ਸ਼ੁਰੂ ਕਰਾਉਣ ਦੀ ਖਾਤਰ ਆਪਦੇ ਸਰੀਰ ਦਾ ਮਾਸ ਕੀੜਿਆਂ ਨੂੰ ਖਵਾਇਆ ਤੇ ਉਹ ਕੀੜਿਆਂ ਨੂੰ ਕੱਢਣ ਦੀ ਡਿਊਟੀ ਸਾਡੀ ਲਾਤੀ ਬਾਬਾ ਜੀ ਨੇ ਤੇ ਉਹ ਕੀੜਿਆਂ ਨੂੰ ਕੱਢਦਿਆਂ ਨੂੰ ਦੇਖ ਕੇ ਪਤਾ ਨਹੀਂ ਕਿੰਨੀਆਂ ਸੰਗਤਾਂ ਨੇ ਪ੍ਰਭਾਵਿਤ ਹੋ ਕੇ ਅੱਗੇ ਦੀ ਅੱਗੇ ਸਾਨੂੰ ਹੋਰ ਲੋਕਾਂ ਬਾਰੇ ਦੱਸਣਾ ਸ਼ੁਰੂ ਕਰਤਾ ਇੱਕ ਮਰੀਜ਼ ਦੋ ਮਰੀਜ਼ ਤੋਂ ਹੁੰਦੇ ਹੁੰਦੇ ਅੱਜ 5000 ਦੇ ਕਰੀਬ ਮੈਂਬਰ ਘਰਾਂ 'ਚ ਚਲੇ ਗਏ ਠੀਕ ਹੋ ਕੇ ਜਾਂ ਜਿਨ੍ਹਾਂ ਦੇ ਘਰ ਲੱਭ ਲਏ ਗਏ ਨੇ ਤੇ ਅੱਜ 800 ਤੋਂ ਵੱਧ ਮੈਂਬਰ ਇਸ ਘਰ 'ਚ ਰਹਿ ਰਹੇ ਨੇ ਕਰੀਬ 650 700 ਮੈਂਬਰ ਦੀ ਮੌਤ ਹੋ ਚੁੱਕੀ ਹੈ ਇੱਥੇ ਘਰ ਦੇ ਵਿੱਚ ਜਿਨ੍ਹਾਂ ਦੇ ਸੰਸਕਾਰ ਹੋ ਗਏ ਹੁਣ ਤੱਕਰ ਅੱਗੋਂ ਪਤਾ ਨਹੀਂ ਕਿੱਥੇ ਤਿੱਕਰ ਬਾਬਾ ਜੀ ਨੇ ਸੇਵਾ ਲੈ ਕੇ ਜਾਣੀਆਂ ਫਿਰ ਕੈਂਪ ਲੱਗਦੇ ਨੇ ਦਵਾਈਆਂ ਦੇ ਲੰਗਰ ਲੱਗਦੇ ਨੇ ਬਾਹਰ ਜਿਹਦੇ ਵਿੱਚ ਇੱਕ ਕੈਂਪ ਦੇ ਵਿੱਚ ਕਰੀਬ 33200 3300 ਮਰੀਜ਼ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ ਹਰ 15 ਦਿਨਾਂ ਬਾਅਦ ਮਹੀਨੇ 'ਚ ਦੋ ਵਾਰੀ ਮਤਲਬ ਐਡੀ ਵੱਡੀ ਤਦਾਦ ਦੇ ਵਿੱਚ ਸੇਵਾ ਉਹ ਬਿਆਲੀ ਕੀੜਿਆਂ ਨੇ ਸ਼ੁਰੂ ਕਰਾਈ ਜਿਹੜੇ ਕੇਸਰ ਬਾਪੂ ਦੇ ਪਏ ਸੀ ਤੇ ਇਸ ਕਰਕੇ ਇਹ ਸੇਵਾ ਨੂੰ ਸ਼ੁਰੂ ਕਰਨ ਵਾਲੇ ਜਾਂ ਸੇਵਾ ਕਰਨ ਵਾਲੇ ਅਸੀਂ ਨਹੀਂ ਹੈਗੇ ਸੇਵਾ ਕਰਨ ਵਾਲੇ ਉਹ ਲੋਕ ਨੇ ਜਿਨ੍ਹਾਂ ਦੇ ਸਰੀਰ ਗਲ ਗਏ ਕੀੜੇ ਪੈ ਗਏ ਆਪਣਾ ਮਲ ਮੁੱਤਰ ਖਾਣ ਲਈ ਮਜਬੂਰ ਸੀ ਉਹਨਾਂ ਦੀ ਸੇਵਾ ਸਾਨੂੰ ਮਿਲੀ ਪਰ ਅਸਲ ਸੁੱਤਰਤਾ ਰੋ ਲੋਕ ਇਸੇ ਤਰ੍ਹਾਂ ਹੀ ਈਤੀ ਇਹਨੂੰ ਇੱਥੇ ਪਹੁੰਚਾਉਣ ਦੇ ਵਿੱਚ ਉਹਨਾਂ ਕੁੱਤਿਆਂ ਨੇ کردار ਨਿਭਾਇਆ ਚਾਹੇ ਉਹ ਹੱਡਾ ਰੋੜੀ ਦੇ ਸੀ ਪਰ ਉਹ ਇਨਸਾਨਾਂ ਤੋਂ ਵੀ ਵੱਧ ਭਲਾ ਕਰ ਗਏ ਉਹਨਾਂ ਨੇ ਇਸ ਧੀ ਨੂੰ ਇੱਥੇ ਟਿਕਰ ਪਹੁੰਚਾਇਆ ਤੇ ਉਸ ਵੀਰ ਦਾ ਜਿਨੇ ਰੱਬ ਬਣ ਕੇ ਇਸ ਧੀ ਦੇ ਸਿਰ ਤੇ ਹੱਥ ਰੱਖਿਆ ਉਹਨੇ ਦੇਖਿਆ ਵੀ ਇਹਨੂੰ ਕੁੱਤੇ ਨਾ ਖਾ ਜਾਣ ਕਿਤੇ ਉਹ ਆਪਦੇ ਘਰੇ ਲੈ ਗਿਆ ਇਹਨੂੰ ਤੇ ਅੱਜ ਇਹ ਭੈਣ ਘੁੰਮਦੀ ਘਮੌਂਦੀ ਸੁਪਨਿਆਂ ਦੇ ਘਰ ਆ ਗਈ ਤੇ ਹੁਣ ਅਗਲਾ ਜਿਹੜਾ ਕੰਮ ਆ ਉਹ ਤੁਹਾਡਾ ਅਗਲੀ ਜਿਹੜੀ ਡਿਊਟੀ ਆ ਉਹ ਤੁਹਾਡੀ ਆ ਤੇ ਤੁਹਾਡੀ ਡਿਊਟੀ ਕੀ ਆ ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਤਾਂ ਜੋ ਇਸ ਭੈਣ ਦਾ ਘਰ ਲੱਭ ਜੇਵੇ ਇਹਦੇ ਪਰਿਵਾਰ ਬਾਰੇ ਪਤਾ ਲੱਗ ਜੇਵੇ ਇਹਦੇ ਮਾਂ-ਬਾਪ ਬਾਰੇ ਪਤਾ ਲੱਗ ਜੇਵੇ ਤੇ ਬੇਨਤੀ ਹੱਥ ਜੋੜ ਕੇ ਜੇ ਕੋਈ ਪਛਾਣਦਾ ਇਹਨੂੰ ਜਾਂ ਕੋਈ ਜਾਣਦਾ ਇਹਨੂੰ ਤਾਂ ਸਾਡੇ ਨੰਬਰ ਸਕਰੀਨ ਤੇ ਚਲਦੇ ਸਾਡੇ ਨਾਲ ਸੰਪਰਕ ਕਰੋ ਨਹੀਂ ਪਹਿਚਾਨਦਾ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਐਸੇ ਇਨਸਾਨ ਤੱਕਰ ਪਹੁੰਚ ਜਵੇ ਜਿਹੜਾ ਇਹਨੂੰ ਜਾਣਦਾ ਹੋਵੇ ਕਿ ਕਾ ਇਹਦੇ ਫੁੱਲ ਜੇ ਬਣਿਆ ਹੋਇਆ ਭੈਣ ਦੇ ਨਾ ਬਾਹਾਂ ਦੇ ਉੱਤੇ ਗੁੱਦਨਾ ਇੱਧਰ ਵੀ ਬਣਿਆ ਹੈ ਗੁੱਦਨਾ ਹੈ ਕਹਾਂ ਤੋਂ ਗੁਦਵਾਇਆ ਥੇ ਜੀ ਮੰਮੀ ਕੋਲ ਬਾਤ ਕੁਛ ਮੰਮੀ ਘੜਵਾਇਆ ਕਾ ਮੇਲਾ ਸੇ ਬਾਕੀ ਸਾਡੇ ਟੀਮ ਦੇ ਮੈਂਬਰ ਨਾਲੇ ਨਾਲ ਹੀ ਆਪਣਾ ਕੰਮ ਸ਼ੁਰੂ ਕਰ ਦਿੰਦੇ ਜਦੋਂ ਅਸੀਂ ਵੀਡੀਓ ਪਾਉਨੇ ਆ ਉਹਨਾਂ ਨੇ ਇਹਨਾਂ ਦਾ ਘਰ ਲੱਭਣ ਵਾਸਤੇ ਦਿਨ ਰਾਤ ਇੱਕ ਕਰ ਦੇਣਾ ਵਾ ਤੇ ਗੁਰੂ ਨੇ ਕਿਰਪਾ ਕਰ ਦੇਣੀ ਆ ਤੇ ਸਤੀ ਨੇ ਘਰ ਚਲੇ ਜਾਣਾ ਕਰਿਓ ਅਰਦਾਸ ਬੇ ਕਰਿਓ ਇਸਤੀ ਵਾਸਤੇ ਅਰਦਾਸ ਬੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ